ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਕਰ ਦਾ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ ਸਮੂਹ ਸਿੱਖ ਪੰਥ ਨੂੰ ਸੰਗਤ ਨੂੰ ਪਰਿਵਾਰਾਂ ਨੂੰ ਜਥੇਬੰਦੀਆਂ ਨੂੰ ਕਮੇਟੀਆਂ ਨੂੰ ਜਾਂ ਸੰਸਥਾਵਾਂ ਨੇ ਜਾਂ ਜਗਰਾਵਾਂ ਦੇ ਨੇੜੇ ਰਹਿਣ ਵਾਲੇ ਪਿੰਡਾਂ ਦੀਆਂ ਪੰਚਾਇਤਾਂ ਨੇ ਤੇ ਪਰਿਵਾਰ ਨੇ ਮੈਂ ਹਮੇਸ਼ਾ ਹੀ ਸੰਗਤ ਨੂੰ ਤੇ ਪਰਿਵਾਰਾਂ ਨੂੰ ਬੇਨਤੀ ਕਰਦਾ ਹੁੰਨਾ ਉਹ ਮੇਰਾ ਬਹੁਤ ਸਾਥ ਦਿੰਦੇ ਆ ਜਥੇਦਾਰਾਂ ਦਾ ਤਾਪਦਾ ਹੀ ਆ ਪਰ ਫਿਰ ਵੀ ਹੁਣ ਮੈਨੂੰ ਲੋੜ ਆ ਤੇ ਮੈਂ ਫੇਰ ਬੇਨਤੀ ਕਰਦਾ ਜਿੰਨਾ ਤੱਕ ਮੇਰੀ ਆਵਾਜ਼ ਪਹੁੰਚਦੀ ਉਹ ਜ਼ਰੂਰ ਆਉਣਗੇ ਜਿਹੜਾ ਮਸਲਾ ਬਾਬਾ ਬਜਿੰਦਰ ਸਿੰਘ ਜਿਹੜਾ ਸਾਧ ਚਰਨ ਘਟ ਵਾਲਾ ਸੀਗਾ 8-9 ਦਿਨ ਪਹਿਲਾਂ ਜਿਹੜੀ ਗੱਲਬਾਤ ਹੋਈ ਸੀ ਉਸ ਤੋਂ ਬਾਅਦ ਅਸੀਂ 8-10 ਦਿਨ ਪੁੱਛ ਗਏ ਛਤੇ ਸੀਗੇ ਕਦੇ ਕੁਝ ਪਤਾ ਕਰਨਾ ਸੀ ਕਦੇ ਕੁਝ ਪਤਾ ਕਰਨਾ ਸੀ ਤੇ ਸਾਡੇ ਹੱਥ ਬਹੁਤ ਕੁਝ ਲੱਗਾ ਜਿਹਦੇ ਕਰਕੇ ਅਸੀਂ ਚੁੱਪ ਸੀ ਪਰ ਅਸੀਂ ਕੱਲ ਐਸਐਸਪੀ ਦਫ਼ਤਰ ਐਸਐਸਪੀ ਸਾਹਿਬ ਜਗਰਾਉਂ ਨੂੰ ਮਿਲੇ ਆ ਉਹ ਉਹਨਾਂ ਨੂੰ ਅਸੀਂ ਦੱਸਿਆ ਵੀ ਐਸਐਸਪੀ ਸਾਹਿਬ ਆ ਚੱਕੋ ਵੀਡੀਓ ਆ ਜਿਹੜੀ ਲੜਕੀ ਆ ਇਹ ਰੋਜ਼ ਆ ਤੁਹਾਨੂੰ ਵੀ ਸੰਗਤ ਨੂੰ ਮੈਂ ਵੀਡੀਓ ਦਿਖਾ ਦਿੰਨਾ ਵਾ ਤੇ ਤੁਸੀਂ ਸੰਗਤ ਨੇ ਜਿਹੜੀ ਇਹ ਹੈਗੀ ਆ ਵੀਡੀਓ ਦੇਖ ਲਿਓ ਹੁਣ ਵੀ ਇਹ ਤੁਹਾਨੂੰ ਵੀਡੀਓ ਸਾਡੇ ਕੋਲੇ 5-6 ਵੀਡੀਓ ਆ ਪਰ ਉਹਦੇ ਚ ਅਸੀਂ ਤੁਹਾਨੂੰ ਦੋ ਵੀਡੀਓ ਦਿਖਾਵਾਂਗੇ ਆ ਸਾਰੀ ਵੀਡੀਓ ਚਲਾਈ ਆ ਤੁਸੀਂ ਦੇਖ ਲਓ ਇਹ ਆ ਗਈ ਕੁੰਡੀ ਲਾਤੀ ਉਹਨੇ ਆ ਉੱਪਰ ਤਰੀਕ ਦਿੰਦੀ ਆ 27 ਤਰੀਕ 8ਵੇਂ ਮਹੀਨੇ ਦੀ 2024 2:21 ਤੇ ਉਹ ਅੰਦਰ ਬਾਬੇ ਕੋਲੇ ਜਾਂਦੀ ਆ ਨਾਲ ਉਹਦਾ ਜਵਾਕ ਸ਼ਾਇਦ ਉਹਦਾ ਆਵਾਜ਼ ਆ ਕੀ ਦਾ ਆਪਾਂ ਨੂੰ ਨਹੀਂ ਪਤਾ ਇਸ ਗੱਲ ਦਾ ਤੇ 2:22 ਤੇ ਜਿਹੜਾ ਜਵਾਕ ਉਹਨੂੰ ਬਾਹਰ ਫੋਨ ਦੇ ਕੇ ਘੱਲ ਦਿੰਦੇ ਵੇਖ ਕੁੰਡੀ ਲੱਗੀ ਆ ਤੇ ਇੱਥੇ ਬਹਿ ਕੇ ਜਿਹੜਾ ਫੋਨ ਚਲਾਦਾ ਉਹਨੂੰ ਲਾਲਚ ਦੇ ਦਿੰਦੀ ਆ ਉਹ ਕੁੜੀ ਤੇ ਬਾਬਾ ਜਵਾਕ ਬਹਿ ਜਾਂਦਾ ਉੱਥੇ 2:22 ਤੇ ਅੰਦਰ ਗਏ ਆ ਕੁੰਡੀ ਲਾ ਲਈ ਉਹਨਾਂ ਨੇ ਅੰਦਰ ਮਹਾਰਾਜ ਦੀਆਂ ਪੋਥੀਆਂ ਦੇ ਰੂਪ ਪਾਏ ਸੀ ਅਸੀਂ ਆਪ ਦੇਖੇ 4:09 ਤੇ 55 ਸਕਿੰਟ ਹੋ ਗਏ ਆ ਹੁਣ ਬਾਬਾ ਬਾਹਰ ਆ ਗਿਆ ਕਿਹੜਾ ਬਾਬਾ ਜਿਹੜਾ ਬਿਨਾ ਕੱਪੜਿਆਂ ਤੋਂ ਮਿਲਦਾ ਇਦਾਂ ਆ ਹੁਣ ਕੁੜੀ ਵੀ ਨੰਗੇ ਸਿਰ ਬਾਹਰ ਤੁਰੀ ਆਉਂਦੀ ਆ ਕਿਹੜਾ ਸਾਹ ਦਾ ਵੀ ਜਿਹੜਾ ਕੁੰਡੀ ਲਾ ਕੇ ਸਪੈਸ਼ਲ ਅੰਦਰ ਮਿਲਦਾ ਉਹ ਹੁਣ ਦੇਖ ਲਓ ਇੱਕ ਦੂਜੇ ਨਾਲ ਹੱਸੀ ਜਾਂਦੇ ਆ ਤੁਸੀਂ ਆਪ ਹੀ ਹਿਸਾਬ ਕਿਤਾਬ ਲਾ ਲਓ ਇੱਥੇ ਇਹਨਾਂ ਦੀ ਸਹਿਮਤੀ ਆ ਆਹ ਦੇਖ ਲਓ ਬਾਬੇ ਦੀ ਕਰਤੂਤ ਨੇ ਕੀ ਕੀਤਾ ਠੀਕ ਆ ਆ ਇੱਕ ਦੂਜੇ ਨੂੰ ਹੁਣ ਇਹ ਬਰਫੀ ਖਵਾਈ ਜਾਂਦੇ ਆ ਹੁਣ ਗੱਲ ਐ ਉਹ ਆ ਵੀ ਇਹ ਜਿਹੜੀ ਵੀਡੀਓ ਆ ਇਹ ਜਿਹੜੀ ਕੁੜੀ ਨੇ ਬਲਾਤਕਾਰ ਦਾ ਪਰਚਾ ਕਰਾਇਆ ਉਹ ਦੀ ਨਹੀਂ ਹੈ ਇਹ ਡੇਰੇ ਦੇ ਵਿੱਚ ਜਿਹੜਿਆ ਕੋਈ ਬੰਦਾ ਸੇਵਾ ਕਰਦਾ ਉਹਦੀ ਸਾਕੀ ਭੈਣ ਆ ਆ ਵੇਖ ਲਓ ਤਰੀਕ ਫੇਰ ਦਿਖਾਤੀ 28 ਆ 27 8 ਆ ਦੇਖੀ ਚਲੋ ਇਹ ਨਾ ਸਮਝੋ ਜਿਹਨੇ ਐਫ ਆਈ ਆਰ ਕਰਾਈਆ ਬਲਾਤਕਾਰ ਦੀ ਉਹ ਆ ਆ ਦੇਖ ਲਓ ਕਰਤੂਤ ਬਾਬੇ ਦੀ ਇਹ ਜਨਾਨੀ ਹੋਰ ਆ ਇਹ ਹੋਰ ਹੋਰ ਆ ਇਹ ਤੇ ਇਹ ਲਗਾਤਾਰ ਰੋਜ ਆਉਂਦੀਆਂ ਨੇ ਸਾਡੇ ਕੋਲ ਇਹਨਾਂ ਦੀਆਂ ਪੰਜ ਵੀਡੀਓ ਅਸੀਂ ਤੁਹਾਨੂੰ ਉਹ ਵੀਡੀਓ ਦਿਖਾ ਰਹੇ ਆ ਜਿਹੜੀਆਂ ਵੀਡੀਓ ਦਿਖਾ ਸਕਦੇ ਆ ਤੇ ਦੂਜੀਆਂ ਦਿਖਾ ਨਹੀਂ ਸਕਦੇ ਇਹਨੀਆਂ ਮਾੜੀਆਂ ਵੀਡੀਓ ਹੈਗੀਆਂ ਸੋ ਤੁਸੀਂ ਸਮਝ ਸਕਦੇ ਹੋ ਸਾਰੇ ਹੁਣ ਆਹ ਦੂਜੀ ਵੀਡੀਓ ਵੀ ਇੱਕ ਹੋਰ ਤੁਹਾਨੂੰ ਦਿਖਾ ਦਈਏ ਫੇਰ ਆਪਾਂ ਗੱਲਬਾਤ ਰੱਖਦੇ ਆ ਉਹ 28 ਤਰੀਕ ਨੂੰ ਆਈ ਸੀ ਆ ਫੇਰ ਆ ਗਈ ਹੁਣ ਅੱਜ ਇਹਦੇ ਚਿੱਟਾ ਸੂਟ ਪਾਇਆ ਹੋਇਆ ਭੇੜਤਾ ਬਾੜ ਲਾ ਦਿੱਤੀ ਗੁੰਡੀ ਉਹਨੇ ਫੇਰ ਠੀਕ ਹੈ ਹੁਣ ਫੇਰ ਆਵੇ ਚੱਲੀ ਬਾਬੇ ਆ ਬਾਬੇ ਵਾਲੇ ਕਮਰੇ ਚ ਇਹ ਹੈਗੀ 28 8 11 ਵਜੇ 45 ਮਿੰਟ ਦੇ ਬਾਬੇ ਦੇ ਕਮਰੇ ਚ ਚਲੀ ਗਈ ਹੈ ਉਹ ਕੁੜੀ 12 ਵਜੇ 36 ਮਿੰਟ ਦੇ ਬਾਬੇ ਦੇ ਕਮਰੇ ਚੋਂ ਨਿਕਲਿਆ ਹੀ ਆ ਉਹ ਕੁੜੀ ਤੇ ਆ ਹੁਣ ਬਾਬਾ ਵੀ ਮਗਰ ਹੀ ਆ ਗਿਆ ਬਾਬੇ ਦੇ ਕੱਪੜੇ ਵੀ ਨਹੀਂ ਪਾਏ ਹੋਏ ਇਹ ਉਹ ਵੀਡੀਓ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਸਕਦੇ ਆ ਤੁਸੀਂ ਆਪ ਹੀ ਵੇਖ ਲਓ ਇਦੂ ਅੱਗੇ ਕੀ ਹੋਊਗਾ ਇਹ ਭੋਰੇ ਦੇ ਵਿੱਚ ਗੁਰਦਾਰਾ ਸਾਹਿਬ ਦੇ ਵਿੱਚ ਆਂਦਰ ਮਹਾਰਾਜ ਦੀਆਂ ਪੋਥੀਆਂ ਪਈਆਂ ਜਿੱਥੇ ਜਿਹੜੇ ਕਮਰੇ ਚ ਇਹ ਜਿਹੜਾ ਕੁਕਰ ਤੂਤਾ ਕਰਦੇ ਆ ਦੂਜੀ ਗੱਲ ਜਦੋਂ ਅਸੀਂ ਰੇਪ ਦੇ ਪਰਚੇ ਦੇ ਵਿੱਚ ਪੁਲਿਸ ਨੂੰ ਦੱਸਿਆ ਸੀ ਵੀ ਬਾਬਾ ਐਂ ਕਰਦਾ ਤੇ ਪਤਾ ਨਹੀਂ ਅਗਲੇ ਦਿਨ ਪੁਲਿਸ ਨੂੰ ਕੀ ਹੁੰਦਾ ਤੇ ਪੁਲਿਸ ਸਾਨੂੰ ਕਹਿੰਦੀ ਆ ਤੁਸੀਂ ਬਾਬੇ ਦੀ ਚੈਨੀ ਲਾ ਲਈ ਤੁਸੀਂ ਬਾਬੇ ਦਾ ਖੰਡਾ ਲਾ ਲਿਆ ਬਾਬੇ ਦੀਆਂ ਸੋਨੇ ਦੀਆਂ ਛਾਪਾਂ ਚੱਕ ਕੇ ਲੈ ਕੇ ਉੱਥੋਂ ਪੈਸੇ ਲੈ ਕੇ 10-15 ਲੱਖ ਰੁਪਇਆ ਚੱਕ ਕੇ ਸੰਗਤ ਜੀ ਮੈਂ ਸਪਸ਼ਟੀਕਰਨ ਬਹੁਤਾ ਨਹੀਂ ਦੇਣਾ ਆਹ ਦੇਖ ਲਓ ਆਹ ਲੈਟਰ ਲੱਗਾ ਹੋਆ ਉੱਤੇ ਇਹ ਲੈਟਰ ਸਾਨੂੰ ਸਿੰਘਾਂ ਨੇ ਉੱਥੋਂ ਹੀ ਡੇਰੇ ਚੋਂ ਭੇਜਿਆ ਸੀ ਉਹ ਕਹਿੰਦੇ ਵੀ ਇਹ ਲੈਟਰ 10 12 2023 ਨੂੰ ਬਾਬਾ ਨੇ ਉਹ ਸਾਮਾਨ ਪਿਆ ਥੱਲੇ ਬਾਬੇ ਦੀ ਉੱਪਰ ਫੋਟੋ ਆ ਤੇ ਕਿਸੇ ਫਾਇਨਸ ਵਾਲੀ ਕੰਪਨੀ ਤੋਂ ਇਹਨੇ ਆ ਸੋਨਾ ਰੱਖ ਕੇ 7 ਲੱਖ ਕੇ 40000 ਰੁਪਿਆ ਲਿਆ ਸੀ ਜਿਹੜੇ ਬੰਦੇ ਨੇ 7 ਲੱਖ 40000 ਰੁਪਿਆ ਸੋਨਾ ਰੱਖ ਕੇ ਲਿਆ ਸੋਨਾ ਜੇ ਅੰਦਰ ਆ ਤੇ ਫਿਰ ਅਸੀਂ ਕਿਹੜਾ ਲਾ ਲਿਆ ਤੇ ਜਿਹੜਾ 7 ਲੱਖ 40000 ਦਾ ਲੋਨ ਲਈ ਜਾਂਦਾ ਆ ਦਾ ਸਾਰਾ ਸਮਾਨ ਰੱਖ ਕੇ ਤੇ ਉਹਦੇ ਕੋਲੇ 15 ਲੱਖ ਰੁਪਿਆ ਕਿੱਥੋਂ ਆਇਆ ਇਹ ਸਰਾਸਰ ਗਲਤ ਆ ਉਹ ਉਹ ਭਾਵੇਂ ਸੋਨੇ ਦੀ ਲੰਕਾ ਚ ਰਹਿੰਦਾ ਹੁੰਦਾ ਸਾਦ ਅਸੀਂ ਤਾਂ ਵੀ ਸੋਨੇ ਦੀ ਉੱਤੇ ਚੁੰਡੀ ਨਹੀਂ ਭਰਨੀ ਸੀ ਅਸੀਂ ਆਪਣੀ ਸੱਚੀ ਨਜਮ ਦੀ ਲੜਾਈ ਲੜ ਰਹੇ ਆ। ਦੂਜੀ ਗੱਲ ਹੁਣ ਜਿਹੜੀ ਗੱਲਬਾਤ ਆਉਂਦੀ ਆ ਕਿਹੜੀਆਂ ਦੋ ਵੀਡੀਓ ਤੁਹਾਨੂੰ ਦਿਖਾਈਆਂ ਕੁੜੀ ਦੇ ਨਾਲ ਤੇ ਬਾਬੇ ਦੇ ਨਾਲ ਇਹੇ ਉੱਥੇ ਕੋਈ ਸੇਵਾ ਕਰਦਾ ਬੰਦਾ ਉਹਦੀ ਸਾਕੀ ਭੈਣ ਨਾਲ ਝਗੜਾ ਆਉਂਦੀ। ਅਸੀਂ ਉਹਨਾਂ ਨੂੰ ਸੁਨੇਹੇ ਭੇਜੇ ਵੀ ਪਾਈ ਆ ਇਹਦਾ ਜਵਾਬ ਚਾਹੀਦਾ ਗੁਰਦਰਾ ਸਾਹਿਬ ਦੇ ਵਿੱਚ ਤੁਸੀਂ ਆਹ ਹਰਕਤਾਂ ਕਰਦੇ ਆ ਪਰ ਉਹਨਾਂ ਨੇ ਕਿਹਾ ਵੀ ਪਾਈ ਅਸੀਂ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਇਸ ਕਰਕੇ ਸੰਗਤ ਦੇ ਸਾਹਮਣੇ ਅਸੀਂ ਪਬਲਿਕ ਕਰ ਲੱਗੇ ਆਂ ਪੁਲਿਸ ਨੂੰ ਵੀ ਇਹ ਦਿਖਾਇਆ ਉਹ ਕਹਿੰਦੇ ਕੁੜੀ ਤੋਂ ਬਿਆਨ ਦਵਾ ਦਿਓ ਵੀ ਮੇਰੇ ਨਾਲ ਧੱਕਾ ਹੋਇਆ ਹੁਣ ਕੁੜੀ ਤਾਂ ਉਹਨਾਂ ਦੀ ਸਮਰਥਕ ਆ ਸੇਫਟੀ ਨਾਲ ਜਾਂਦੀ ਸੀ ਆਪਾਂ ਜਿਹੜਾ ਕੱਲ ਨੂੰ 11 ਸਤੰਬਰ ਨੂੰ ਦਿਨ ਬੁੱਧਵਾਰ ਨੂੰ ਕੱਠ ਰੱਖਿਆ ਉਹਦੇ ਵਿੱਚ ਇਹੀ ਕਹਿਣਾ ਪੁਲਿਸ ਨੂੰ ਕੁੜੀ ਵੈਰੀਫਾਈ ਆ ਉਹਨੂੰ ਚੱਕੋ ਉਹਦੇ ਬਿਆਨ ਲਓ ਜੇ ਕੁੜੀ ਨੂੰ ਬਲੈਕਮੇਲ ਕਰਕੇ ਬਾਬਾ ਰੋਏ ਸਾਦਾ ਸੀ ਤੇ ਬਾਬੇ ਦੇ ਇੱਕ ਰੇਪ ਦਾ ਪਰਚਾ ਹੋਰ ਹੁੰਦਾ ਤੇ ਉਹ ਕਰੋ ਜੇ ਕੁੜੀ ਸਹਿਮਤੀ ਨਾ ਸੀ ਤੇ ਕੁੜੀ ਦਾ ਮੈਡੀਕਲ ਕਰਾਓ ਤੇ ਆਹ ਜਿਹੜੀਆਂ ਇਹਨਾਂ ਨੇ ਘਟ ਗਿਆ ਕਰਤੂਤਾ ਮਹਾਰਾਜ ਦੀ ਹਜ਼ੂਰੀ 'ਚ ਕੀਤੀਆਂ ਵਾ ਇੱਕ ਦੂਜੇ ਨੂੰ ਇਹਨਾਂ ਨੇ ਚੁੰਮਿਆ ਵਾ ਤੇ ਉਸ ਸਬੰਧੀ ਇਹਨਾਂ ਤੇ 295 ए ਲੱਗਦੀ ਆ ਦੋਵਾਂ ਤੇ ਬਾਬੇ ਤੇ ਵੀ ਤੇ ਕੁੜੀ ਤੇ ਵੀ ਬਾਬੇ ਤੇ 295 ਦਾ ਪਰਚਾ ਇੱਕ ਹੋਰ ਦਰਜ ਕਰੋ ਤੇ ਕੁੜੀ ਤੇ ਵੀ ਪਰਚਾ ਦਰਜ ਕਰੋ ਜਿਹੜੀ ਸਹਿਮਤੀ ਨਾਲ ਉੱਥੇ ਆਹ ਜਿਹੜੀਆਂ ਕਰਤੂਤਾ ਕਰਦੇ ਰਹੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਸ ਤੋਂ ਬਾਅਦ ਇੱਕ ਜਿਹੜੀ ਹੋਰ ਗੱਲਬਾਤ ਹੈ ਇੱਕ ਕੁੜੀ ਹੋਰ ਆ ਉਹਦੀ ਉਮਰ ਇਹਨਾਂ ਦੋਹਾਂ ਨਾਲੋਂ ਛੋਟੀ ਆ ਉਹ ਪੰਜਾਬ ਚ ਹੀ ਆ ਤੇ ਸਾਈਡ ਤੇ ਆ ਉਹਦੇ ਉਹਦੀ ਕੁੜੀ ਦੀ ਸਾਡੇ ਕੋਲੇ ਆਡੀਓ ਤੇ ਵੀਡੀਓ ਤੇ ਚੈਟ ਹੱਥ ਲੱਗੀ ਅਸੀਂ ਕੁੜੀ ਦੇ ਪਰਿਵਾਰ ਨੂੰ ਮਿਲੇ ਸ਼ਰਮ ਨਾਲ ਡੁੱਬ ਕੇ ਮਰਨ ਜਾਣਾ ਚਾਹੀਦਾ ਕੁੜੀ ਦੇ ਸਕੇ ਭਰਾ ਨੂੰ ਅਸੀਂ ਦਿਖਾਈ ਉਹ ਆਡੀਓ ਸੁਣਾਈ ਉਹਦੇ ਵਿੱਚ ਕੁੜੀ ਕਹਿ ਰਹੀ ਆ ਵੀ ਵੀਰੇ ਮੈਨੂੰ ਇਹਨੇ ਤੇ ਇੱਕ ਬਾਬਾ ਉਹਦਾ ਮੈਂ ਨਾਂ ਨਹੀਂ ਲੈਣਾ ਹਜੇ ਉਹਦੇ ਤੇ ਕਾਰਵਾਈ ਪਾਉਣੀ ਆ ਉਸ ਸਾਧਨੇ ਦੋ ਵਾਰੀ ਪ੍ਰੈਗਨੈਂਟ ਕਰਤਾ ਸੀ ਤੇ ਪਰ ਪਰਿਵਾਰ ਦੇ ਮਾਪਿਓ ਤੇ ਸਕੇ ਭਰਾ ਦੇ ਮੂੰਹ ਚ ਹਜੇ ਤੱਕ ਸੀ ਨਹੀਂ ਨਿਕਲੀ ਜੇ ਸਾਡਾ ਉਹ ਸਾਥ ਦੇਣ ਤੇ ਅਸੀਂ ਇਹੋ ਜੀ ਕਾਰਵਾਈ ਪਾਵਾਂਗੇ ਬਾਬੇ ਤੇ ਬਾਬਾ ساری ਉਮਰ ਨਹੀਂ ਬਾਹਰ ਆ ਸਕਦਾ ਜੇਲ੍ਹ ਚ ਪਰ ਸ਼ਰਮ ਨਾਲ ਡੱਬ ਕੇ ਮਰ ਜਾਣਾ ਚਾਹੀਦਾ ਲੋਕ ਆਉਂਦਿਆਂ ਸਕੇਆਂ ਭੈਣਾਂ ਦੇ ਆਡੀਓ ਕਲਿੱਪਾਂ ਸੁਣ ਕੇ ਵੀਡੀਓ ਵੇਖ ਕੇ ਐਮ ਐਮ ਐਸ ਵੇਖ ਕੇ ਵੀ ਹਾਂ ਯਾਰ ਵੀ ਮੇਰੀ ਸਕੀ ਭੈਣ ਨੂੰ ਦੋ ਵਾਰੀ ਬਾਬੇ ਨੇ ਪ੍ਰੈਗਨੈਂਟ ਕਰਤਾ ਸੀਗਾ ਤੇ ਉਹਨੂੰ ਇਹ ਵੀ ਦੱਸਿਆਗਾ ਵੀ ਆਹ ਦੇਖ ਲਾ ਵੀ ਇੱਕ ਦਿਨ ਦੇ ਵਿੱਚ ਇੱਕੋ ਕਮਰੇ ਦੇ ਵਿੱਚ ਦੋ ਬਾਬਿਆਂ ਨੇ ਸ਼ਰੀਰਕ ਸੰਬੰਧ ਤੇਰੀ ਭੈਣ ਨਾਲ ਬਣਾਏ ਜਿਹੜਾ ਦੂਜਾ ਸਾਥ ਹੈਗਾ ਉਹ ਮਤ ਕਦੇ ਵੀ ਮੈਂ ਬਚ ਗਿਆ ਤੇ ਉਹਨੂੰ ਮੈਂ ਇੱਕ ਇਸ਼ਾਰਾ ਕਰਦਾ ਵੀ ਬਾਬਾ ਤੇਰੇ ਵਾਇਸ ਮੈਸੇਜ ਸੁਣਿਆ ਕਾਨਫਰੰਸ ਕਾਲ ਸੁਣੀ ਤੇ ਤੈਨੂੰ ਇਸ਼ਾਰਾ ਕਰਦਾ ਤੂੰ ਉਹਦੇ ਚ ਕਹਿ ਰਿਹਾ ਵਾਂ ਕੁੜੀ ਤੇ ਕੁੜੀ ਨੂੰ ਪੁੱਛਦਾ ਤੇਰਾ ਨਾਂ ਕੀ ਆ ਕੁੜੀ ਤੈਨੂੰ ਆਦਾ ਨਾਂ ਦੱਸਦੀ ਪਰ ਅਸੀਂ ਨਾਂ ਨਹੀਂ ਹੁਣ ਦੱਸਣਾ ਤੂੰ ਹੱਸ ਕੇ ਕਹਿਣਾ ਮੇਰਾ 99 90 ਚ ਵਿਆਹ ਹੋਇਆ ਸੀ ਤੇ ਮੇਰੀ ਵਾਈਫ ਦਾ ਨਾਮ ਵੀ ਇਹੀ ਸੀ ਤੇ ਮੈਨੂੰ ਲੱਗਿਆ ਵੀ ਤੂੰ ਕਿਤੇ ਉਹੀ ਆ ਵੀ ਤੂੰ ਤੈਨੂੰ ਆਏ ਸੀ ਵੀ ਤੁਸੀਂ ਗਾਠੀ ਪਾ ਲਓਗੇ ਉਹਦੇ ਨਾਲ ਯਾਰੀ ਲੱਗ ਜੂਗੀ ਤੇ ਫਿਰ ਉਹ ਤੁਹਾਨੂੰ ਕਹਿੰਦੀ ਵੀਰੇ ਨਹੀਂ ਮੈਂ ਉਹ ਹਾਂ ਤੇ ਤੂੰ ਫੋਨ ਕੱਟ ਜਾਣਾ ਸਾਦਾ ਤੂੰ ਕਹਿਣਾ ਮੈਂ ਵੀਰਾ ਨਹੀਂ ਕਿਸੇ ਦਾ ਹੈਗਾ ਤੇ ਨਾ ਜਿਹੜਾ ਮੈਨੂੰ ਕੁੜੀ ਵੀਰਾ ਕਹਿੰਦੀ ਮੈਂ ਉਹਦੇ ਨਾਲ ਗੱਲ ਨਹੀਂ ਕਰਦਾ ਤੇ ਤੈਨੂੰ ਭਰਾ ਮਿਲਣਗੇ ਕੁੜੀਆਂ ਦੇ ਕੋਈ ਚੱਕਰ ਨਹੀਂ ਬਾਕੀ ਤੂੰ ਦੇਣਤੀ ਆ ਉਸ ਲੰਡੇ ਲੁੱਚੇ ਸਾਡੇ ਪਿੱਛੇ 20 25 ਬੰਦੇ ਜਿਹੜੇ ਰੋਜ਼ ਥਾਣੇ ਜਾ ਕੇ ਖੜਦੇ ਆ ਤੇ ਸਾਨੂੰ ਇਹ ਦੱਸ ਦਿਆ ਵੀ ਤੁਹਾਡੇ ਪਿੱਛੇ ਕੋਈ ਨਹੀਂ ਤੇ ਅੱਜ 9ਵਾਂ 10ਵਾਂ ਦਿਨ ਆ ਸਾਨੂੰ ਅਸੀਂ ਘਰੇ ਨਹੀਂ ਰਾਤ ਕੱਟੀ ਦਨਪੁਰ ਰਾਤ ਇਸ ਇਨਕੁਆਰੀ ਤੇ ਲੱਗੇ ਹੋਇਆ ਵੀ ਚੱਲ ਕੀ ਰਿਹਾ ਡੇਰਿਆਂ ਦੇ ਗੁਰਦਰਿਆਂ ਦੇ ਵਿੱਚ ਤੇ ਮੇਰੀ ਸਮੂਹ ਸਿੱਖ ਜਥੇਬੰਦੀਆਂ ਸੰਪਰਦਾਵਾਂ ਸਮੂਹ ਪਚਾਇਤਾ ਪਿੰਡਾਂ ਦੀਆਂ ਤੇ ਜਿੰਨੇ ਵੀ ਸਮਾਜ ਸੇਵੀ ਵੀਰ ਨੇ ਮੈਂ ਕਿਸੇ ਨੂੰ ਫੋਨ ਨਹੀਂ ਲਾ ਸਕਦਾ ਮੇਰੇ ਕੋਲੇ ਆਪਦਾ ਫੋਨ ਨਹੀਂ ਹੈਗਾ ਫੋਨ ਮੇਰਾ ਕਿਤੇ ਡੱਗ ਪਿਆ ਸੀ ਮੈਂ ਕਿਸੇ ਦੇ ਫੋਨ 'ਚ ਬਣਾ ਕੇ ਵੀਡੀਓ ਪਾ ਰਿਹਾ ਵਾਂ ਤੇ ਮੇਰੇ ਪੇਜ ਤੇ ਇਹ ਪੋਸਟ ਹੋਊਗੀ ਹੋਰ ਚੈਨ ਵਾਲਾ ਤੇ ਵੀ ਆਊਗੀ ਕਿਸੇ ਨੂੰ ਮੈਂ ਕਹਿ ਨਹੀਂ ਸਕਦਾ ਪਰਸਨਲ ਤੌਰ ਤੇ ਮੇਰਾ ਮੇਰੇ ਕੋਲ ਨੰਬਰ ਨਹੀਂ ਹੈ ਸਾਰਿਆਂ ਨੇ ਆਉਣਾ ਜਗਰਾਉ ਬੱਸ ਸਟੈਂਡ ਕੋਲੇ ਟਰੱਕ ਯੂਨੀਅਨ ਦੀ ਜਿਹੜੀ ਮੰਡੀ ਹੈਗੀ ਆ ਉਹਦੇ ਦੇ ਵਿੱਚ ਆਉਣਾ ਉੱਥੇ ਆਉਣਾ ਉੱਥੋਂ ਆਪਾਂ ਐਸਐਸਪੀ ਦਫ਼ਤਰ ਜਾਵਾਂਗੇ ਹੁਣ ਜਿਹੜੀ ਗੱਲਬਾਤ ਹੈ ਜਿਹੜਾ ਵੀ ਜਥੇਬੰਦੀ ਦਾ ਮੁਖੀ ਜਿਹੜਾ ਵੀ ਸੰਪਰਦਾ ਦਾ ਮੁਖੀ ਜਿਹੜਾ ਵੀ ਸਸਥਾ ਦਾ ਮੁਖੀ ਜਾਂ ਕੋਈ ਵੀ ਪੰਚਾਇਤ ਮੈਂਬਰ ਆ ਜਾਂ ਨੰਬਰਦਾਰ ਆ ਜਾਂ ਸਰਪੰਚ ਆਊਗਾ ਉਹ ਆਪਦੇ ਲੈਟਰ ਪੈਡ ਤੇ ਲੈ ਕੇ ਲਿਆਵੇ ਐਸਐਸਪੀ ਸਾਹਿਬ ਜਗਰਾਉਂ ਵੀ ਜਿਹੜਾ ਮਸਲਾ ਚਰਨ ਘਾਟ ਵਾਲੇ ਡੇਰੇ ਦੇ ਵਿੱਚ ਬਾਬਾ ਬਲਜਿੰਦਰ ਸਿੰਘ ਦਾ ਤੇ ਅਮਰਤਪਾਲ ਸਿੰਘ ਮਹਿਰੋ ਦੇ ਸਿੰਘਾ ਦਾ ਹੋਇਆ ਵਾ ਤੇ ਅਸੀਂ ਹਮਾਇਤ ਕਰਦੇ ਹਾਂ ਅਮਰਤਪਾਲ ਸਿੰਘ ਮਹਿਰੋ ਦੇ ਜੋ ਇਸ ਐਕਸ਼ਨ ਦੀ ਤੇ ਅਸੀਂ ਨਾਲ ਆ ਉਹਨਾਂ ਸਾਰੇ ਸਿੰਘਾ ਦੇ ਤੇ ਅਸੀਂ ਜਿਹੜਾ ਹੈਗਾ ਬਾਬਾ ਚਰਨ ਘਾਟ ਵਾਲਾ ਉਹਦੇ ਤੇ ਸਖਤ ਸਖਤ ਕਾਰਵਾਈ ਚਾਹੁੰਦੇ ਆ ਵੀ ਸਾਡੇ ਕੋਲੇ ਜਿਹੜੀਆਂ ਵੀਡੀਓ ਆਈਆਂ ਇਸ ਵੀਡੀਓ ਦੇ ਆਧਾਰਤ ਤੇ ਤੇ ਸਿੰਘਾ ਦੇ ਜਿਹੜੇ ਹੈਗੇ ਬਿਆਨਾਂ ਦੇ ਆਧਾਰਤ ਤੇ ਬਾਬੇ ਦੇ ਤੇ ਬਾਬੇ ਦੀ ਦੂਜੀ ਪ੍ਰੇਮਿਕਾ ਤੇ ਜਿਹੜਾ ਹੈਗਾ 295 ਏ ਧਾਰਾ ਲਈ ਜਾਵੇ ਦੂਜੀ ਜਿਹੜੀ ਬੇਨਤੀ ਇਹ ਆ ਵੀ ਜਿਹੜਾ ਚਰਨ ਘਾਟ ਵਾਲਾ ਸਾਹ ਦਾ ਡੇਰਾ ਵਾ ਉਹ ਪੱਕੇ ਤੌਰ ਤੇ ਪੁਲਿਸ ਨੂੰ ਸੀਲ ਕੀਤਾ ਜਾਵੇ ਤਾਂ ਜੋ ਕਦੇ ਵੀ ਬਾਹਰ ਆ ਕੇ ਉਸ ਤੇ ਨਾ ਬੈਠੇ ਇਹ ਸਾਰਿਆਂ ਨੇ ਆਪਦਾ ਫਰਜ਼ ਸਮਝ ਕੇ ਲਿਖ ਕੇ ਲੈਉਣਾ ਆਪਾਂ ਕੱਲ ਨੂੰ 11 ਤਰੀਕ 9ਵੇਂ ਮਹੀਨੇ ਦੀ ਤੇ ਦਿਨ ਬੁੱਧਵਾਰ ਸਵੇਰੇ 10 ਵਜੇ ਟਰੱਕ ਯੂਨੀਅਨ ਦੀ ਉੱਥੇ ਜਿਹੜੀ ਗਰਾਊਂਡ ਆ ਉਹਦੇ ਤੇ ਮਿਲਾਂਗੇ ਤੇ ਸਾਰੇ ਸਿੱਖਾਂ ਨੇ ਆਉਣਾ ਮੈਂ ਇਕੱਲੇ ਇਕੱਲੇ ਨੂੰ ਨਹੀਂ ਕਹਿ ਸਕਦਾ ਤੇ ਦੇਖਦੇ ਆ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰਤਾ ਨੂੰ ਲੈ ਕੇ ਗੁਰੂ ਜਿਹੜਾ ਗੁਰਦਰਾ ਸਾਹਿਬ ਦੀ ਪਵਿੱਤਰਤਾ ਨੂੰ ਲੈ ਕੇ ਕਿੰਨੇ ਕ ਸਿੱਖ ਸਾਡੇ ਨਾਲ ਤੁਰਦੇ ਆ ਜੇ ਅੱਜ ਤੁਸੀਂ ਜਿੰਨੇ ਕ ਸਾਡੇ ਨਾਲ ਤੁਰੋਗੇ ਤੇ ਅਸੀਂ ਉਹਨਾਂ ਦਾ ਗਾਂਹ ਕਾਰਵਾਈਆਂ ਪਾਵਾਂਗੇ ਜੇ ਤੁਸੀਂ ਨਹੀਂ ਆਉਂਗੇ ਤੇ ਜਿਹੜਾ ਕੰਮ ਹੋ ਗਿਆ ਸਾਡੇ ਲਈ ਫਿਰ ਇਹ ਵੀ ਬਹੁਤਾ ਗਾਂਹ ਤੋਂ ਅਸੀਂ ਭਾਈ ਕਿਸੇ ਨੂੰ ਹੱਥ ਨਹੀਂ ਲਾਉਣਾ ਸਾਦਾ ਦੇ ਲਿੰਕ ਬਹੁਤ ਸੈਂਟਰ ਤੱਕ ਹੈਗੇ ਤੇ ਸਾਨੂੰ ਇਹ ਪਰੇਸ਼ਾਨੀ ਆਉਂਦੀ ਆ ਅਸੀਂ ਜਦੋਂ ਪੁਲਿਸ ਨੂੰ ਇਹ ਬਾਬੇ ਤੇ ਹੋਰ ਕਾਰਵਾਈ ਕਰਨ ਨੂੰ ਕਹਿੰਨੇ ਉਹ ਕਹਿੰਦੇ ਸੀ ਤੁਹਾਡੇ ਤੇ ਕਰਦੇ ਆਂਗੇ ਤੇ ਇਹ ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਵਾ ਤੇ ਅਸੀਂ 9-10 ਦਿਨ ਹੋ ਗਏ ਉਹਦੇ ਘਰਾਂ ਨੂੰ ਨਹੀਂ ਗਏ ਇਸ ਕਰਕੇ ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਆ ਤੇ ਮੈਨੂੰ ਲੱਗਦਾ ਵੀ ਮੈਂ ਇਹ ਜਿਹੜਾ ਮਸਲਾ ਇਹ ਮੇਰਾ ਨਹੀਂ ਹੈ ਇਹ ਸਮੂਹ ਸਿੱਖਾਂ ਦਾ ਸੰਧਾਨਤਾ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਜ਼ੂਰੀ ਦੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੋਇ ਇੱਕ ਕਰਮਾ ਦਾ ਤੇ ਇੱਕ ਭੇਖੀ ਸਾਧ ਵੱਲੋਂ ਸਿੱਖਾਂ ਦੇ ਬਾਣਾ ਪਾ ਕੇ ਉੱਤੋਂ ਦੀ ਗਾਤਰੇ ਕਿਰਪਾਨ ਪਾ ਕੇ ਤੇ ਜੀ ਬੀਬੀਆਂ ਦੇ ਨਾਲ ਕੋ ਕਰਮ ਕਰਨ ਦਾ ਕਿਉਂਕਿ ਇਸ ਸਾ ਦਾ ਪਹਿਲੋ ਵਿਆਹ 20% ਨੇ ਕਰਵਾਇਆ ਸੀ ਕਿਉਂਕਿ ਉਹਦੇ ਬੀਬੀ ਨਾਲ ਨਜਾਇਜ਼ ਸਬੰਧਾ ਸੰਬੰਧੀ ਕੋਈ ਗੱਲਬਾਤ ਹੋ ਗਈ ਸੀ ਫਿਰ ਇੱਕ ਬੀਬੀ ਸਾਡੇ ਕੋਲੇ ਆਈ ਉਹ ਪਰਚਾ ਹੋਇਆ ਇੱਕ ਸਾਨੂੰ ਇਹਨਾਂ ਦੀਆਂ ਵੀਡੀਓ ਚ ਮਿਲੀ ਇੱਕ ਬਾਹਰ ਬੈਠੀ ਆ ਇੱਕ ਪੰਜਾਬ ਬੈਠੀ ਆ ਤੇ ਜੇ ਅਸੀਂ ਪੁਲਿਸ ਸਾਡਾ ਸਾਥ ਦਿੰਦੀ ਜਾਂ ਪੁਲਿਸ ਸਾਡਾ ਸਾਥ ਲੈਂਦੀ ਅਸੀਂ ਅਨੇਕਾਂ ਹੀ ਇਹਨਾਂ ਦੀਆਂ ਗੱਲਾਂ ਬਾਤਾਂ ਸਾਹਮਣੇ ਰੱਖਦੇ ਪਰ ਸਾਨੂੰ ਹੁਣ ਸੰਗਤ ਦੀ ਬਹੁਤ ਲੋੜ ਆ ਪੰਥ ਦੀ ਸਾਨੂੰ ਲੋੜ ਆ ਤੇ ਮੈਂ ਉਡੀਕ ਕਰੂੰਗਾ 11 ਸਤੰਬਰ ਦਿਨ ਬੁੱਧਵਾਰ ਸਵੇਰੇ 10 ਵਜੇ ਤੇ ਆਪਾਂ 10:30 10:30 ਜਾਂ 11 ਵਜੇ ਤੱਕ SSP ਦਫ਼ਤਰ ਨੂੰ ਜਿਹੜਾ ਹੈਗਾ ਵੀ ਉਹ ਮੰਗ ਪੱਤਰ ਦੇਵਾਂਗੇ ਇਹ ਮੋਰਚਾ ਕੱਲ ਨੂੰ ਹੀ ਸ਼ੁਰੂ ਹੋਣਾ ਕੱਲ ਨੂੰ ਹੀ ਮੰਗ ਪੱਤਰ ਦਿੱਤਾ ਇਹਨਾਂ ਤੇ ਕੱਲ ਨੂੰ ਹੀ ਪਰਚਾ ਹੋ ਕੇ ਕੱਲ ਨੂੰ ਹੀ ਗ੍ਰਿਫਤਾਰੀ ਹੋਣੀ ਚਾਹੀਦੀ ਆ ਤੇ ਕੱਲ ਨੂੰ ਹੀ ਆਪਾਂ ਸਾਰਿਆਂ ਨੇ ਇਸ ਚੀਜ਼ ਦੇ ਵਿੱਚੋਂ ਫਾਰਗ ਹੋ ਜਾਣਾ ਤੇ ਜਿਹੜੇ ਦੂਜੇ ਸਾਧਨ ਦਾ ਜਿਹੜਾ ਸਾਡੇ ਕੋਲ ਸਿਸਟਮ ਆਇਆ ਉਹਨਾਂ ਦੇ ਵੀ ਆਪਾਂ ਕਾਰਵਾਈ ਥੋੜੇ ਦਿਨਾਂ ਦੇ ਵਿੱਚ ਪਾਈ ਦੇਣੀ ਹੈ ਜੇ ਤੁਸੀਂ ਸਾਡਾ ਸਾਥ ਦੋਗੇ ਜੇ ਸੰਗ ਤੇ ਸਾਡੇ ਸਾਥ ਦੇ ਲਈ ਕੱਲ ਨੂੰ ਨਾ ਆਈ ਤੇ ਫਿਰ ਅਸੀਂ ਦੂਜੇ ਸਾਥ ਵੀ ਛੱਡਦੇ ਨੇ ਭਾਈ ਜੇ ਤੁਸੀਂ ਸਾਡੇ ਨਾਲ ਤੁਰਦੇ ਹੀ ਨਹੀਂ ਹੈ ਫਿਰ ਮੁੜ ਕੇ ਸਾਨੂੰ ਕਹਿੰਨੇ ਵੀ ਮੈਰੋਂ ਜਿਹੜੇ ਕੰਮ ਨੂੰ ਹੱਥ ਪਾਉਂਦਾ ਉਹ ਤਾਂ ਹੋਰ ਉੱਪਰ ਨੂੰ ਆਉਣਾ ਹੀ ਆ ਭਾਈ ਜੇ ਤੁਸੀਂ ਸਾਡੇ ਨਾਲ ਨਹੀਂ ਕੱਢਦੇ ਇਸ ਕਰਕੇ ਕੱਲ ਨੂੰ ਅਡੇਕ ਰੱਖੂੰਗਾ ਮੈਂ ਸਭ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ